ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾ ਦੇਣੀਆਂ ਝੋਟੀਆਂ, ਆਪਣੇ ਕੋਲ ਪਹੁੰਚ ਚੁੱਕਿਆ ਨਵਾਂ ਲੋਡ ਤੇ ਬਹੁਤ ਚੰਗੀਆਂ ਝੋਟੀਆਂ। ਤੇ ਕੱਲ੍ਹ ਮਾਲ ਵੀਡੀਓ ਪਾਈ ਆਪਾਂ ਤੇ ਬਹੁਤ ਹੀ ਰਿਸਪੌਂਸ ਮਿਲਿਆ ਤੇ ਕੱਲ੍ਹ ਵਾਲਾ ਮਾਲ ਸੇਲ ਹੋ ਗਿਆ ਜੀ। ਤੇ ਅੱਜ ਆਪਾਂ ਤਿੰਨ ਝੋਟੀਆਂ ਤੁਹਾਨੂੰ ਵਿਖਾਵਾਂਗੇ ਤੇ ਤਿੰਨੇ ਜਿਹੜੀਆਂ ਤਾਜ਼ੀਆਂ ਸੂਈਆਂ ਤੇ ਫੁੱਲ ਕੁਆਲਿਟੀ ਵਾਲੀਆਂ ਤੇ ਤਿੰਨੇ ਚੰਗੀਆਂ ਤੇ ਦੁੱਧ ਤੇ ਤਿਆਰ ਚੱਲਦੀਆਂ, ਬਹੁਤ ਚੰਗੀਆਂ ਝੋਟੀਆਂ। ਤੇ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਹਾਂ, ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੇ ਵੇਖਿਓ ਪੂਰੀ ਵੀਡੀਓ, ਕਰਿਓ ਸੰਪਰਕ। ਨੰਬਰ ਜੀ ਸਾਡਾ 9779283441, 9779283441। ਤੇ ਕਰਦੇ ਆਪਾਂ ਸ਼ੁਰੂਆਤ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਭਲਵਾਨ ਜੀ, ਹੋਰ ਸੁਣਾਓ, ਕਾਇਮ ਜੇ?
ਠੀਕ ਠਾਕ ਜੀ।
ਵਧੀਆ ਵਧੀਆ, ਚੜ੍ਹਦੀ ਕਲਾ।
ਹੋਰ ਕੰਮ ਕਾਰ ਕਿੱਦਾਂ ਚੱਲਦਾ ਜੀ?
ਕੰਮਕਾਰ ਬਹੁਤ ਹੀ ਵਧੀਆ, ਕਿਰਪਾ ਮਹਾਰਾਜ ਦੀ। ਕੱਲ੍ਹ ਵੀਡੀਓ ਪਾਈ ਤੇ ਬਹੁਤ ਹੀ ਰਿਸਪੌਂਸ ਮਿਲਿਆ, ਬਹੁਤ ਹੀ ਫੋਨ ਆਏ। ਬੇਨਤੀ ਆ, ਕਈਆਂ ਵੀਰਾਂ ਭਰਾਵਾਂ ਦੇ ਫੋਨ ਨਹੀਂ ਚੱਕੇ ਗਏ, ਫੋਨ ਬਹੁਤ ਜ਼ਿਆਦੇ ਆਏ। ਜ਼ਿਆਦੇ ਆਉਣ ਕਰਕੇ ਲੋ ਬੈਟਰੀ ਹੋ ਹੋ ਕੇ ਕਈ ਵਾਰ ਤੁਹਾਨੂੰ ਪਤਾ ਚਾਰਜ ਕਰਨਾ ਪਿਆ।
ਠੀਕ, ਠੀਕ ਹੈ ਵੀਰ।
ਹਾਂਜੀ।
ਹੋਰ ਠੀਕ ਠਾਕ ਜੀ?
ਬਹੁਤ ਹੀ ਵਧੀਆ, ਕਿਰਪਾ ਮਹਾਰਾਜ ਦੀ ਫੁੱਲ ਜੀ।
ਤੇ ਇਹ ਨਵਾਂ ਲੋਡ ਆਇਆ ਜੀ?
ਇਹ ਨਵਾਂ ਲੋਡ ਆਇਆ, ਤਿੰਨ ਝੋਟੀਆਂ ਟੌਪ ਕਲਾਸ ਵਿਖਾਵਾਂਗੇ। ਫੇਰ ਆਪਣੇ ਕੋਲ ਪਰਸੋਂ ਤੋਂ ਉਦਾਂ ਮਾਲ ਆਊਗਾ।
ਅੱਛਾ ਜੀ।
ਤਿੰਨ ਝੋਟੀਆਂ, ਤਿੰਨੇ ਟੌਪ ਕਲਾਸ ਵਿਖਾਉਂਦੇ ਆ ਆਪਾਂ ਚੰਗੀਆਂ।
ਅੱਛਾ ਜੀ। ਤੇ ਕਿੱਧਰੋਂ ਸ਼ੁਰੂ ਕਰੀਏ?
ਦੋ ਪਹਿਲਣਾਂ, ਅੱਛਾ ਜੀ। ਇੱਕ ਦੂਜਣ ਜੀ।
ਠੀਕ ਹੈ ਜੀ।
ਇਹ ਆਪਾਂ ਆਹ ਝੋਟੀ ਵਿਖਾ ਲਈਏ ਜੀ, ਚਾਰ ਦੰਦ ਆ ਤੇ ਤਾਜ਼ੀ ਸੂਈ, ਮਗਰ ਵੀ ਕੱਟੀ ਜੇ, ਨਾੜੂ ਨਾਲ ਜੇ, ਵਿਖਾ ਲਓ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਉਹ ਵੇਖ ਲਓ ਜੀ, ਮਗਰ ਵੀ ਕੱਟੀ ਜੇ ਆ, ਵਿਖਾ ਲਓ ਜੀ। ਠੀਕ ਹੈ ਜੀ, ਝੋਟੀ ਵਿਖਾਓ, ਪੈਰ ਰੱਖ ਕੇ ਚੜ੍ਹਨ ਵਾਲੀ ਗੱਲ ਕਿ ਨਹੀਂ?
ਮੈਂ ਨਾ ਵੀ ਵੇਖੋ ਜੀ, ਥਣ ਲਿਆ।
ਹਾਂ, ਬਹੁਤ ਚੰਗੀ ਕੱਟੀ ਆ।
ਹਾਂਜੀ, ਟੌਪ ਦਾ ਨਗੀਨਾ ਜੀ, ਵੇਖੋ ਜੀ।
ਵੇਖੋ ਜੀ, ਸਿੰਗ ਸੁੰਗ ਵਿਖਾ ਲਓ।
ਐ ਨਿੱਕਾ ਨਿੱਕਾ ਸਿੰਗ ਆ ਜੀ।
ਮਗਰ ਕੱਟੀ ਆ ਗਈ, ਵਿਖਾ ਲਓ ਜੀ, ਤੋਰ ਤਾਰ ਕੇ ਵਿਖਾ ਲਓ।
ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਹੈ।
ਕਿਆ ਬਾਤਾਂ ਨੇ ਭਲਵਾਨ ਦੇ।
ਹਾਂਜੀ, ਹਾਂਜੀ।
ਭਲਵਾਨ ਕਰਦਾ ਕਿ ਨਹੀਂ ਵੱਧ?
ਹਾਂਜੀ, ਹਾਂਜੀ।
ਵਿਖਾਓ ਭਲਵਾਨ ਜੀ।
ਵੇਖੋ ਜੀ, ਐ ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵੇ ਵਾਂਗੂ ਜੀ।
ਆਈ ਸ਼ਾਬਾਸ਼, ਇਹ ਉਂਗਲੀ ਨਾ ਅੱਗੇ ਕਿਤੇ ਭਲਵਾਨ।
ਨਹੀਂ, ਨਹੀਂ, ਉਂਗਲੀ ਨਹੀਂ ਆਉਂਦੀ। ਛੋਟੂ ਜੀ।
ਨਗੀਨਾ ਕਿ ਨਹੀਂ?
ਮੈਂ ਨਾ ਵੀ ਟੌਪ ਦਾ ਨਗੀਨਾ ਵੀਰ ਜੀ।
ਇਹਦੇ ਤੇ ਡਾਇਲੌਗ ਸੁਣਾਉਣ ਵਾਲਾ ਵਾ ਇਹ।
ਸੁਣਾਉਣ ਵਾਲਾ, ਸੁਣਾਉਣ ਵਾਲਾ।
ਸੁਣਾਓ ਫਿਰ ਡਾਇਲੌਗ ਜੀ।
ਹਾਂ।
ਕਿੱਦਾਂ ਭਲਵਾਨ ਜੀ?
ਉਦਾਂ ਹੀ।
ਨਹੀਂ, ਦੱਸੋ ਨਾ ਫਿਰ, ਪੂਰੇ ਵੇਰਵੇ ਚ ਦੱਸਿਆ ਕਰੋ।
ਵੇਖੋ ਜੀ ਵੀਰ ਜੀ, ਐ ਕੱਲਾ ਕੱਲਾ ਥਣ ਆ ਜੀ, ਵੇਖੋ ਜੀ, ਪੀੜ੍ਹੀ ਦੇ ਪਾਵੇ ਵਾਂਗੂ ਜੀ।
ਇੱਧਰ ਵੇਖੋ, ਲੇਵਾ ਕਿੱਥੋਂ ਚਾਲੂ ਹੋਣ ਡਿਆ ਜੀ ਇੱਥੋਂ।
ਹਾਂ।
ਕੱਲਾ ਕੱਲਾ ਥਣ।
ਵੇਖੋ ਜੀ।
ਸਿੰਗ ਨਿੱਕਾ।
ਜਿੱਦਾਂ ਸੰਧੂ ਸਾਹਿਬ ਕਰਦਾ, ਉਦਾਂ ਹੀ ਕਰੋ।
ਉਦਾਂ ਦੱਸੋ ਜੀ।
ਹਾਂ, ਉਦਾਂ ਹੀ ਕਰੋ ਜੀ। ਤੇ ਵੀਰ ਜੀ, ਇਹ ਕਿੰਨਾ ਬੋਲਾ ਇਸ ਲਈ?
ਇਹਦੇ ਥੱਲੇ ਬੋਲਾ 10 ਕਿਲੋ ਦੇ ਕਰੀਬ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਤਾਜ਼ੀ ਸੂਈ ਜੇ, ਲੇਵਾ ਫੇਰ ਵਿਖਾ ਲਓ ਜੀ। ਟੌਪ ਕਲਾਸ ਝੋਟੀ ਹੈ, ਟੌਪ ਕਲਾਸ। ਰੇਟ ਛੋਟਾ ਕਰਾਂਗੇ। ਉਧਰ ਦੀ ਝੋਟੀ ਦੇਸੀ ਝੋਟੀ ਨਹੀਂ ਜੇ। ਠੀਕ। ਵੇਖੋ, ਲੇਵਾ ਫੇਰ ਵਿਖਾ ਲਓ ਭਲਵਾਨ ਜੀ ਇੱਕ ਵਾਰ।
ਆਹ ਵੇਖੋ, ਨਾੜੂ ਨਾਲ ਬੱਚੇ ਦਾ ਜੀ।
ਇੱਧਰ ਵਿਖਾ ਲਓ ਜੀ।
ਕੱਟੀ ਮਗਰ।
ਇਧਰ ਵਿਖਾ ਲਓ ਜੀ, ਦੇਖੋ।
ਵੇਖੋ।
ਤੇ ਵੀਰ ਜੀ, ਦੱਸੋ ਇਹਦਾ ਮੁੱਲ।
ਮੁੱਲ ਵੀ ਦੱਸ ਦਿੰਦੇ ਆ, ਤੁਸੀਂ ਇੱਕ ਵਾਰ ਸੁਣਾਓ ਵੀ ਕੀ ਚੀਜ਼ ਆ ਇਹ।
ਇਹ ਵੀਰ ਜੀ ਮਤਲਬ ਕੀ ਕਹਿੰਦੇ ਵੀ ਹੀਰਾ ਵਾ, ਹੀਰੇ ਦਾ ਮੁੱਲ ਕੋਈ ਨਹੀਂ।
ਸਹੀ ਗੱਲ ਆ।
ਟੌਪ ਦਾ ਨਗੀਨਾ ਜਿਹਨੂੰ ਕਹਿੰਦੇ ਆ, ਸਿਰਾ ਜਿਹਨੂੰ ਕਹਿੰਦੇ ਨਾ ਵੀ ਪਰੇ ਰੱਬ ਦਾ ਨਾਂ ਹੀ ਇਹ ਤੋਂ ਅੱਗੇ ਜੀ।
ਟੌਪ ਦਾ ਨਹੀਂ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਬਣੂਗੇ ਲਾਉਂਗੇ ਵੀ?
ਬਣੂਗੀ, ਕੋਕਾ ਬਣੂਗਾ ਜੀ।
ਕੋਕਾ ਬਣੂਗਾ।
ਹਾਂਜੀ ਹਾਂਜੀ।
ਇਹ ਵੀ ਦੱਸ ਦਿਓ, ਪੂਰਾ ਸੁਣਾ ਦਿਓ ਨਾ।
ਦੱਸੋ ਫਿਰ।
ਮੁੱਲ ਸ਼ਾਹ ਜੀ ਇਹਦਾ 1.20 ਆ।
ਅੱਛਾ ਜੀ, ਦੇਣੀ ਕਿੰਨੇ ਦੀ?
ਜੋ ਤੁਸੀਂ ਕਹਿ ਦੋਗੇ।
ਪੰਜ ਛੱਡ ਦਈਏ?
10 ਹੀ ਛੱਡੀਏ, 1.10 ਦੀ ਕੱਟੀ ਦੇਣੀ ਜੇ ਨਹੀਂ ਇਹ ਮਿਲਦੀ।
ਠੀਕ ਹੈ ਵੀਰ ਜੀ, ਨਹੀਂ ਮਿਲਦੀ।
ਆਹ ਵੇਖ ਲਓ, ਜੇ ਥਾਪੀ ਮਾਰੋਗੇ ਏਡੀ ਪਤਲੀ ਚਮੜੀ ਦੀ ਥਾਪੀ ਛਪਦੀ ਹੈ। ਆਹ ਵੇਖ ਲਓ, ਆਹ ਵੇਖੋ, ਇਹ ਵੇਖਿਓ ਇੱਕ ਵਾਰ ਲਾਗੇ ਕਰਕੇ, ਉਂਗਲੀਆਂ ਛਪਦੀਆਂ।
ਸਹੀ ਗੱਲ ਹੈ ਜੀ, ਵੇਖੋ ਜੀ। ਹਾਂ, ਪਤਲੀ ਚਮੜੀ ਦੀ ਹੈ।
ਹਾਂ, ਕੱਟੀ ਦੁੱਧ ਪਲੂਣ ਹੀ 12 ਕਿਲੋ ਦੇਈ ਜਾਊਗੀ ਤੇ ਮੁੱਲ ਛੋਟਾ ਜਿਹਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਵਿਖਾਓ ਫੇਰ।
ਹਾਂਜੀ, ਓਕੇ,
ਉਹ ਮਰ ਜਾਂਦਾ।
ਠੀਕ ਆ, ਜਾਇਜ਼ ਮੁੱਲ ਕਿ ਨਹੀਂ?
ਬਿਲਕੁਲ ਜੀ। ਇੱਕ ਦਸ ਦੀ ਜੀ।
1.10 ਦੀ ਦੇ ਦਾਂਗੇ ਜੀ।
ਠੀਕ ਹੈ ਵੀਰ ਜੀ।
ਛੋਟੀ ਕੀਮਤ ਕੀਤੀ, ਕੋਈ ਵੱਡੀ ਕੀਮਤ ਨਹੀਂ ਕਰਨੀ। ਕੱਟੀ ਮਗਰ ਜੀ।
ਠੀਕ ਹੈ, ਮਗਰ ਕੱਟੀ ਹੈ ਜੀ।
ਹਾਂਜੀ
ਤੇ ਨਾੜੂ ਤੇ ਵੇਖੋ ਜੀ ਬੱਚਾ।
ਹਾਂਜੀ, ਤੇ ਚਾਰ ਦੰਦ ਜੇ।
ਹਾਂਜੀ, ਠੀਕ ਠੀਕ ਹੈ ਵੀਰ ਜੀ। ਤੇ ਅੱਗੇ।
ਭਗਵਾਨ ਨੇ ਚਾਰ
ਆ ਗਈ ਪਲੂਣ ਕੱਟੀ ਜੀ, ਇਹ ਵੀ ਤਾਜੀ ਸੂਈ, ਇਹਦੇ ਥੱਲੇ ਵੀ 10-11 ਕਿਲੋ ਦੁੱਧ ਤਿਆਰ ਆ ਜੀ।
ਅੱਛਾ,
ਖੋਲੋ ਛੋਟੂ ਜੀ ਇਹਨੂੰ।
ਠੀਕ ਹੈ।
ਸੀਲ ਸਲਾ ਗਾਂ ਵੇਖਿਓ ਜੀ, ਗਾਵਾਂ ਵਰਗੀ ਠੰਡੀ।
ਇਹ ਵੀ ਵੀਰ ਜੀ ਪੂਰੀ ਵੱਡੀ ਮੈਂਹ ਆ ਜੀ।
ਆਹ ਵੇਖਿਓ ਜੀ, ਵੇਖਿਓ ਠੰਡੀ ਵੇਖਿਓ ਤੁਸੀਂ। ਆਹ ਵੇਖੋ ਜੀ,
ਸਾਈਡ ਹੋ ਜਾ, ਮੈਂ ਖੋਲਣ ਲੱਗਾ।
ਆਹ ਵੇਖੋ, ਆਹ ਵੇਖੋ
ਵੇਖੋ ਜੀ, ਪੂਰੀ ਬੱਚੇ ਨਾਲ ਸਹਿਮਤ ਆ ਜੀ ਵੀਰ ਜੀ।
ਵੇਖੋ
ਉਹ ਚਲ ਗਈ ਆ।
ਤੇ ਬਾਕੀ ਕੇ ਸਾਂਭਣ ਵਾਲੇ ਨੇ ਵੀ ਰੀਝਾਂ ਲਾਈਆਂ ਵਾ।
ਵੇਖੋ ਵੇਖੋ, ਠੰਡੀ ਵੇਖੋ ਤੁਸੀਂ, ਵੇਖੋ ਧਾਰਾਂ ਕਿੱਥੇ ਘਲਾਈਏ ਕੋਠੇ ਤੇ।
ਐ ਠੰਡੀ ਐ। ਮੈਂ ਨਾ ਵੀ ਐ ਟੀਨਾ ਪਾੜਨ ਤੱਕ ਜਾਂਦੀਆਂ ਧਾਰਾਂ ਜੀ।
ਵੇਖੋ ਵੇਖੋ ਜੀ, ਠੀਕ ਹੈ ਛੋਟੂ ਜੀ ਧਾਰਾਂ ਤੋਰੋ।
ਤਾਂ ਠੀਕ ਆ, ਓਕੇ ਆ।
ਓਕੇ ਆ ਜੀ।
ਓਕੇ ਆ।
ਬਾਕੀ ਵੀਰ ਜੀ ਸਾਂਭਣ ਵਾਲੇ ਨੇ ਕਿ ਨਾ ਰੀਝਾਂ ਲਾਈਆਂ ਪਈਆਂ।
ਹਾਂਜੀ ਹਾਂਜੀ, ਤੋਰੋ ਜੀ ਹੁਣ ਮਾੜੇ ਜੀ ਸਿੱਧੀ ਕਰਕੇ।
ਹਾਂਜੀ। ਤੋਰੋ ਛੋਟੂ ਜੀ।
ਵੇਖੋ ਕੁਆਲਿਟੀ ਕੱਟੀ ਦੀ, ਵੱਡੀ ਕੱਟੀ ਆ, ਪਹਿਲਣ ਪਲੂਣ ਪਹਿਲਣ, ਕੋਈ ਦੂਜੇ ਤੀਜੇ ਸੂਏ ਵਾਲੀ ਨਹੀਂ।
ਪੂਰੀ ਵੱਡੀ ਹੈ ਜੀ, ਵੇਖੋ। ਪਹਿਲਾਂ ਨਾ
ਹਾਂ ਵੇਖੋ ਲੇਵਾ,
ਕੱਲ ਸੂਈ ਆ ਕੱਲ।
ਪਹਿਲਾਂ ਕੱਟੀ ਹੈ ਜੀ। ਵੇਖੋ ਜੀ।
ਤਾਜੀ ਸੂਈ ਆ, ਅੱਜ ਆਈਆਂ ਝੋਟੀਆਂ ਤਾਂ ਅੱਜ ਹੀ ਤੁਹਾਨੂੰ ਆਪਾਂ ਦਿਖਾ।
ਐ ਕਹਿੰਦੇ ਨਾ
ਉਹ ਤਾਂ ਪਰਸੋਂ ਸੂਈ ਆ।
ਆਹ ਵੇਖੋ ਵੇਖੋ ਲੇਵਾ ਵਿਖਾ ਲੈ, ਵੇਖੋ ਟੌਪ ਦਾ ਨਗੀਨਾ।
ਵੀ ਮੰਜਾ ਕਹਿੰਦੇ ਬੈੱਡ ਡੱਠਦਾ ਉੱਤੇ ਬੈੱਡ।
ਹਾਂ, ਵੱਡੀ ਝੋਟੀ ਨਿੱਕੇ ਸਿੰਗ ਦੀ, ਪੂਰੀ ਫੁੱਲ ਕੁਆਲਿਟੀ ਆ ਜੀ, ਟੌਪ ਕੁਆਲਿਟੀ ਟੌਪ।
ਹਾਂਜੀ ਹਾਂਜੀ। ਸਿਰਾ ਵੀਰ ਜੀ, ਸਿਰਾ।
ਹਾਂ, ਹਲੇ ਭਲਾ ਭੁਲਾ ਕੱਟੀ ਪਾਈ ਫਿਰਦੀ ਆ।
ਹਾਂਜੀ ਹਾਂਜੀ।
ਹਾਂ
ਇਹ ਟੌਪ ਦਾ ਨਗੀਨਾ ਵੀਰ ਜੀ।
ਵਿਖਾਓ ਜੀ, ਫੇਰ ਵਿਖਾਓ।
ਵੇਖੋ ਵੀਰ ਜੀ, ਕੱਲਾ ਕੱਲਾ ਥਾਣਾ।
ਫਿਰ ਆਹ ਵੇਖੋ ਜੀ, ਆਹ ਚੀਜ਼ਾਂ ਨਹੀਂ ਮਿਲਦੀਆਂ ਕਿਤੇ। ਆਹ ਵੇਖੋ, ਇੰਨੀਆਂ ਠੰਡੀਆਂ ਕੱਟੀਆਂ ਪਲੂਣਾ ਨਹੀਂ ਮਿਲਦੀਆਂ।
ਜਾਨ ਹੀ ਮਿਲਦੀ ਆ।
ਸਹੀ ਗੱਲ ਕਿ ਗਲਤ ਆ?
ਬਿਲਕੁਲ ਬਿਲਕੁਲ ਵੀਰ ਜੀ।
ਆਹ ਵੇਖ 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 ਵੇਖ, ਕਿਆ ਬਾਤਾਂ ਨੇ, ਮਿਲਦੀਆਂ
ਵੇਖੋ
ਕਿਆ ਬਾਤਾਂ ਨੇ
ਠੰਡੀਆਂ ਇਦਾਂ।
ਬੱਚੇ ਨਾਲ ਪੂਰੀ ਸਹਿਮਤ ਆ ਜੀ, ਵੇਖੋ।
ਬੱਚੇ।
ਵੇਖ ਲਓ ਠੰਡੀ ਕਿੰਨੀ ਆ ਜੀ।
ਹਾਂਜੀ
ਆਹ ਵੇਖੋ ਜੀ, ਵੇਖੋ ਕਿੰਨੀ ਠੰਡੀ ਆ।
ਹਾਂਜੀ ਵੀਰ ਜੀ।
ਸਹੀ ਗੱਲ ਕਿ ਨਹੀਂ?
ਬਿਲਕੁਲ ਬਿਲਕੁਲ ਵੀਰ ਜੀ।
ਆਹ ਪੁੱਤ ਧਾਰਾਂ ਲੈ, ਵੇਖ ਵੇਖ, ਮੰਨਦੇ ਜੋ?
ਹਾਂ,
ਕੋਠੇ ਉੱਤੇ ਚੜਾ ਦੋ।
ਬਿਲਕੁਲ ਬਿਲਕੁਲ ਵੀਰ ਜੀ। ਤੇ ਵੀਰ ਜੀ ਕਿੰਨਾ ਦੁੱਧ ਥੱਲੇ ਜੀ?
ਦੁੱਧ ਇਹਦੇ ਥੱਲੇ 10 ਤੋਂ ਬਾਹਰ ਬੋਲਾ ਆ ਜੀ।
ਹਾਂਜੀ।
ਕੱਟਾ ਵਿਖਾਲ ਦੋ, ਤਾਜ਼ਾ ਬੱਚਾ ਜੀ।
ਠੀਕ ਹੈ ਜੀ।
ਹਾਂ,
ਤੇ ਮੁੱਲ ਵੀਰ ਜੀ?
ਮੁੱਲ ਇਹਦਾ ਸ਼ਾਹ ਜੀ ਜਾਇਜ਼ ਹੀ ਆ, ਮੁੱਲ 1.40 ਆ, 1.35 ਦੀ ਦੇ ਦਈਏ।
ਅੱਛਾ ਜੀ।
ਕੋਈ ਛੋਟ ਛਾਪਾ ਵੀਰ ਜੀ?
ਪੰਜ ਛੱਡਾਂਗੇ ਜੀ, 30 ਦੀ।
ਇੱਕ ਤੀਹ ਦੀ। ਲਓ ਜੀ।
ਜਾਇਜ਼ ਕੀਮਤਾਂ, ਜ਼ਿਆਦੀਆਂ ਨਹੀਂ ਕਰਨੀਆਂ।
ਠੀਕ ਹੈ ਵੀਰ ਜੀ।
ਇਹ ਝੋਟੀ ਆ ਗਈ ਦੂਸਰਾ ਸੂਆ। ਦੁੱਧ ਇਹਦੇ ਕੋਲ 12 ਕਿਲੋ।
ਠੀਕ ਹੈ ਵੀਰ ਜੀ।
ਖੋਲੋ ਛੋਟੂ ਜੀ ਨੂੰ।
ਠੀਕ।
ਵੱਡੀ ਝੋਟੀ, ਟੌਪ ਕਲਾਸ ਝੋਟੀ ਜੇ।
ਵੇਖੋ ਵੀਰ ਜੀ, ਇਹ ਵੀ ਪੂਰੀ ਫੁੱਲ ਵੱਡੀ ਝੋਟੀ ਹੈ ਜੀ।
ਹਾਂਜੀ, 12 ਕਿਲੋ ਦੁੱਧ ਰੈਡੀ ਜੇ।
ਤੇ ਠੀਕ ਹੈ ਵੀਰ ਜੀ। ਬਾਕੀ ਥਣ ਲੇਵਾ ਵੇਖੋ ਜੀ, ਕੱਲਾ ਕੱਲਾ ਥਣ ਆ ਜੀ।
ਹਾਂਜੀ ਹਾਂਜੀ,
ਤੇ ਸਾਂਭਣ ਵਾਲੇ ਵੀ ਕਿਸੇ ਵੀਰ ਨੇ ਚੰਗੀ ਰੀਝ ਲਾਈ ਆ ਵੀਰ ਜੀ। ਤੇ ਮੈਂ ਨਾ ਪੂਰੀਆਂ ਰੀਝਾਂ ਲਾਈਆਂ ਵੀਰ ਜੀ।
ਸਾਂਭੀ ਕਿਸੇ ਨੇ ਪੂਰੀ। ਵੇਖ ਭਲਵਾਨਾ,
ਭਲਵਾਨ ਹੀ ਹੈਗੇ ਵੀ।
ਇਹ ਵੀ ਭਲਵਾਨ ਆ ਤੇ
ਮੱਝਾਂ ਵੀ ਪਰਮਾਣੀਆਂ।
ਹੈਂ, ਮੈਂ ਨਾ ਵੀ ਟੌਪ ਦਾ ਨਗੀਨਾ ਜੀ ਵੀਰ ਜੀ।
ਵਿਖਾਓ ਜੀ, ਐ ਟੌਪ ਕਲਾਸ ਆ, ਟੌਪ ਕਲਾਸ। ਹਾਂ ਵੇਖੋ ਲੇਵੇ ਤੇ ਨਾੜਾ ਨੂੜਾ ਵਿਖਾ ਲਓ, ਇੱਧਰ ਕਰਕੇ ਵਿਖਾਓ, ਖਿਲਾਰ ਕੇ ਦੇਖੋ,
ਵੇਖੋ ਵੀਰ ਜੀ,
ਲਓ ਜੀ।
ਦੇਖੋ
ਵੇਖੋ ਜੀ, ਦੁੱਧ ਵਾਲੀ ਪੈਪ ਹੀ ਲੱਗੀ ਪਈ ਹੈ ਜੀ।
ਝੋਟੀ ਬਹੁਤ ਚੰਗੀ ਆ। ਤੋਰ ਦੋ ਛੋਟੂ ਜੀ ਇਹਨੂੰ।
ਤੋਰੋ ਤੋਰੋ ਛੋਟੀ ਜੀ।
ਟੌਪ ਕਲਾਸ ਝੋਟੀ ਹੈ ਵੀ, ਬਹੁਤ ਚੰਗੀ ਜੀ।
ਬਿਲਕੁਲ ਟੌਪ ਦਾ ਨਗੀਨਾ ਵੀਰ ਜੀ।
ਵਿਖਾ ਲਓ ਫੇਰ ਲੇਵਾ ਲੂਆ ਵਿਖਾ ਲਓ, ਬਹੁਤ ਚੰਗੀ ਝੋਟੀ, ਵੱਡੀ ਝੋਟੀ ਜੇ।
ਪੂਰੀ ਵੱਡੀ ਝੋਟੀ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ। ਤੇ ਵੀਰ ਜੀ, ਇਹਦੇ ਥੱਲੇ ਦੁੱਧ ਕਿੰਨਾ ਜੀ?
ਇਹਦੇ ਥੱਲੇ 12 ਕਿਲੋ ਦੁੱਧ ਰੈਡੀ ਆ, ਜਿਹੜਾ ਤਿਆਰ ਆ ਮੌਕੇ ਤੇ।
ਠੀਕ ਹੈ ਵੀਰ ਜੀ।
ਹਾਂ, ਕੋਈ ਕੰਡਾ ਲਾ ਕੇ ਖੜ ਸਕਦਾ, ਕੋਈ ਲੀਟਰ ਮਾਰ ਕੇ ਖੜ ਸਕਦਾ, ਤਿਆਰ ਦੁੱਧ ਆ 12 ਕਿਲੋ।
ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਜੀ ਛੋਟਾ ਜਿਹਾ ਹੀ ਆ।
ਤੇ ਇਹਦਾ ਮੁੱਲ ਫਿਰ ਵੀਰ ਜੀ? ਦੱਸੋ ਜੀ।
ਝੋਟੀ ਤੇ ਜੇ ਹਿਸਾਬ ਨਾਲ ਝੋਟੀ ਆ, ਵੇਖੋ ਸੁਰਮੇ ਡੁੱਲੇ ਆ, ਕਾਲੀ ਆ।
ਹਾਂਜੀ, ਬਿਲਕੁਲ ਬਿਲਕੁਲ ਪਿਓਰ ਜੀ, ਸ਼ਾਹ ਕਾਲੀ।
ਸਹੀ ਗੱਲ ਕਿ ਨਹੀਂ? ਜੇ ਐਂ ਕਿਤੇ ਧੁੱਪੇ ਖੜੀ ਹੋਵੇ ਤਾਂ ਅੱਖਾਂ 'ਚ ਚਮਕ ਪਊਗੀ ਇਹਦੀ।
ਮੈਂ ਨਾ ਪੂਰੇ ਲਿਸ਼ਕਾਰੇ ਵੱਜਣਗੇ ਜੀ।
ਹਾਂ, ਤੇ ਕੀਮਤ ਇਹਦੀ ਆਪਾਂ 1.40 ਆ, 1.35 ਦੀ ਦੇ ਦਈਏ।
ਹਾਂਜੀ। ਹਾਂ, ਨਾ ਨਾ ਜੀ।
3000 ਛੱਡ ਦਾਂਗੇ, 1.32।
ਇੱਕ ਬੱਤੀ ਦੀ। ਠੀਕ ਹੈ ਵੀਰ ਜੀ।
ਜਮਾਂ ਜਾਇਜ਼ ਕੀਮਤਾਂ, ਜ਼ਿਆਦੀਆਂ ਤਾਂ ਨਹੀਂ।
ਬਿਲਕੁਲ ਬਿਲਕੁਲ ਜਾਇਜ਼।
ਬਾਕੀ ਕੱਲ ਵੀ ਆਪਾਂ ਕੀਮਤਾਂ ਪਾਈਆਂ ਸੀ, ਝੋਟੀਆਂ ਬਹੁਤ ਚੰਗੀਆਂ ਸੀ, 1.35 35 ਰੇਟ ਪਾਇਆ ਸੀ, ਤੋਕੜਾਂ ਗੱਭਣਾਂ ਪਾਈਆਂ ਸੀ, ਵੇਚ ਗਿਆ ਮਾਲ ਸਾਰਾ ਹੀ।
ਮੈਂ ਨਾ ਹਾਂਜੀ ਹਾਂਜੀ। ਠੀਕ
ਇਹ ਨਵੇਂ ਝੋਟੀਆਂ ਤਿੰਨੇ ਨਵੀਆਂ ਆਈਆਂ ਜੀ।
ਠੀਕ ਹੈ ਵੀਰ ਜੀ।
ਹਾਂ, ਚੰਗੀਆਂ ਝੋਟੀਆਂ ਪੂਰੀਆਂ ਟੌਪ ਕਲਾਸ ਆ।
ਠੀਕ ਹੈ ਵੀਰ ਜੀ। ਟੌਪ ਦੇ ਨਗੀਨੇ ਆ ਵੀਰ ਜੀ ਪੂਰੇ।
ਹਾਂਜੀ ਹਾਂਜੀ, ਤਿੰਨੇ ਵਿਖਾ ਲਓ।
ਹਾਂਜੀ,
ਆ ਵੀ ਝੋਟੀ ਵਿਖਾ ਲਓ, ਤਾਜੀ ਸੂਈ ਆ, ਜਮਾਂ ਸੀਲ ਠੰਡੀ, ਕੋਈ ਔਲ ਸ਼ੋਲ ਨਹੀਂ। ਆ ਵੀ ਝੋਟੀ ਜਿਹੜੀ ਇਹ ਵੀ ਠੰਡੀ, ਇਹ ਵੀ ਕੋਈ ਔਲ ਸ਼ੋਲ ਨਹੀਂ ਜੇ, ਮਗਰ ਇਹਦੇ ਕੱਟੀ ਆ।
ਵੇਖੋ ਵੀਰ ਜੀ, ਪਹਿਲਾਂ ਇਹ ਵੀ ਪਹਿਲਾਂ। ਵੇਖੋ ਵੀਰ ਜੀ, ਆਹ ਜੇ ਬੱਚਾ ਇਹਦਾ, ਕੱਟੀ ਮਗਰ।
ਸਹੀ ਗੱਲ ਕਿ ਨਹੀਂ? ਤੇ ਬਾਕੀ ਭਲਵਾਨ ਜੀ, ਕੁਝ ਕੀਮਤਾਂ ਤਾਂ ਨਹੀਂ ਜ਼ਿਆਦਾ ਕੀਤੀਆਂ?
ਨਹੀਂ ਨਹੀਂ, ਬਿਲਕੁਲ ਰੇਟ ਜਾਇਜ਼ ਹੈ ਵੀਰ ਜੀ।
ਹਾਂਜੀ, ਬਾਕੀ ਨੰਬਰ ਸਾਡਾ 9779283441, 9779283441, ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।